ਅੱਜ ਅਸੀਂ ਜਿਸ ਖਬਰ ਦੀ ਚਰਚਾ ਕਰਨ ਜਾ ਰਹੇ ਹਾਂ, ਉਹ ਹੈ ਇਹ ਮੈਪ ਬਾਰੇ, ਜੋ ਚਾਰੇ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹੁਣ ਥੋੜੇ ਸਮੇਂ ਤੋਂ ਦੇਖਿਆ ਜਾ ਰਿਹਾ ਹੈ ਕਿ ਇੰਡੀਆ ਤੇ ਬੰਗਲਾਦੇਸ਼ ਦੇ ਰਿਸ਼ਤਿਆਂ ਵਿੱਚ ਕਾਫੀ ਬਦਲਾਵ ਨਜ਼ਰ ਆਏ ਨੇ। ਬੰਗਲਾਦੇਸ਼ ਦਾ ਝੁਕਾਅ ਹੁਣ ਪਾਕਿਸਤਾਨ ਦੇ ਵੱਲ ਵੱਧ ਨਜ਼ਰ ਆ ਰਿਹਾ ਹੈ। ਅੱਜ ਅਸੀਂ ਇਹ ਖਬਰ ਦੀ ਚਰਚਾ ਕਿਉਂ ਕਰ ਰਹੇ ਹਾਂ? ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹਦੇ ਵਿੱਚ ਲੈਫਟ ਸਾਈਡ ਤੇ ਜੋ ਪਰਸਨ ਬੈਠੇ ਨੇ, ਇਹ ਪਾਕਿਸਤਾਨ ਦੀ ਸੈਨਾ ਦੇ ਸੀਨੀਅਰ ਮੋਸਟ ਆਫੀਸਰ ਨੇ, ਜੋ ਆਸਿਮ ਮੁਨੀਰ ਦੀ ਜਗ੍ਹਾ ਲੈਣਗੇ। ਇਹ ਇਸ ਸਮੇਂ ਬੰਗਲਾਦੇਸ਼ ਦੀ ਯਾਤਰਾ ਤੇ ਨੇ। ਭਾਰਤ ਆਖਿਰ ਇੰਨਾ ਨਾਰਾਜ਼ ਕਿਉਂ ਹੋਇਆ? ਅੱਜ ਦੇ ਸੈਸ਼ਨ ਵਿੱਚ ਅਸੀਂ ਇਹੀ ਗੱਲ ਤੇ ਜ਼ਿਕਰ ਕਰਾਂਗੇ। ਅਗਰ ਤੁਸੀਂ ਇਹ ਪੁਸਤਕ ਦੇ ਕਵਰ ਨੂੰ ਧਿਆਨ ਨਾਲ ਦੇਖੋ ਤਾਂ ਇਹ ਤਸਵੀਰ ਇੱਕ ਆਰਟ ਪੇਂਟਿੰਗ ਦੇ ਵਾਂਗ ਨਜ਼ਰ ਆਉਣ ਲੱਗਦੀ ਹੈ। ਇਹਦੇ ਵਿੱਚ ਤੁਹਾਨੂੰ ਕੁਝ ਲੋਕ ਵੀ ਨਜ਼ਰ ਆਉਂਦੇ ਹੋਣਗੇ, ਪਿੱਛੇ ਕੋਈ ਚਿੱਤਰਕਾਰੀ ਕੀਤੀ ਹੋਈ ਵੀ ਨਜ਼ਰ ਆਉਂਦੀ ਹੋਵੇਗੀ। ਜਦੋਂ ਇਹ ਤਸਵੀਰ ਨੂੰ ਧਿਆਨ ਨਾਲ ਦੇਖਦੇ ਹਾਂ ਤੇ ਇਹ ਪਿਕਚਰ ਗ੍ਰੇਟਰ ਬੰਗਲਾਦੇਸ਼ ਦੀ ਸੰਕਲਪ ਨੂੰ ਦਰਸਾਉਂਦਾ ਹੈ। ਇਹ ਗ੍ਰੇਟਰ ਬੰਗਲਾਦੇਸ਼ ਕੀ ਹੈ, ਤੁਹਾਨੂੰ ਯਾਦ ਹੋਣਾ, ਐਵੇਂ ਹੀ ਭਾਰਤ ਦੇ ਰਾਹੀਂ ਇੱਕ ਮੈਪ ਜਾਰੀ ਕੀਤਾ ਗਿਆ ਜੋ ਕਿ ਅਖੰਡ ਭਾਰਤ ਦਾ ਹੈ ਤੇ ਇਸੇ ਤਰ੍ਹਾਂ ਇਜ਼ਰਾਈਲ ਨੇ ਗ੍ਰੇਟਰ ਇਜ਼ਰਾਈਲ ਦਾ ਮੈਪ ਜਾਰੀ ਕੀਤਾ ਸੀ, ਇਵੇਂ ਹੀ ਬੰਗਲਾਦੇਸ਼ ਨੇ ਜਾਰੀ ਕੀਤਾ ਹੈ। ਇਹ ਗ੍ਰੇਟਰ ਬੰਗਲਾਦੇਸ਼ ਹੈ ਕੀ? ਹੁਣ ਤੱਕ ਤੁਸੀਂ ਸਾਰਿਆਂ ਨੇ ਜੋ ਵੀ ਬੰਗਲਾਦੇਸ਼ ਦਾ ਮੈਪ ਦੇਖਿਆ, ਉਹ ਇਹੋ ਜਿਹਾ ਤਾਂ ਨਹੀਂ ਹੈ ਜੋ ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਸਭ ਦੇ ਪਿੱਛੇ ਅਸਲੀ ਕਾਰਨ ਕੀ ਨੇ? ਬੰਗਲਾਦੇਸ਼ ਦੇ ਵਿੱਚ ਜਦੋਂ ਸਰਕਾਰ ਦਾ ਤਖਤਾ ਪਲਟ ਕੀਤਾ ਗਿਆ, ਉੱਥੇ ਇਹ ਇਨਸਾਨ ਨੂੰ ਚੀਫ ਐਡਵਾਈਜ਼ਰ ਕਰਕੇ ਬਿਠਾਇਆ ਗਿਆ। ਇਹਨੇ ਆਉਂਦੇ ਹੀ ਪਾਕਿਸਤਾਨ ਦੇ ਨਾਲ ਆਪਣੀ ਮਿੱਤਰਤਾ ਦਿਖਾਉਣੀ ਸ਼ੁਰੂ ਕਰ ਦਿੱਤੀ। 1971 ਤੋਂ ਬਾਅਦ ਜਦੋਂ ਤੋਂ ਪੂਰਬੀ ਪਾਕਿਸਤਾਨ ਬਣਿਆ ਸੀ, ਉਦੋਂ ਤੋਂ ਹੀ ਇਹਨਾਂ ਦੋਨਾਂ ਦੇਸ਼ਾਂ ਵਿਚਕਾਰ ਕੋਈ ਅਜਿਹੀ ਗੱਲਬਾਤ ਨਹੀਂ ਹੋ ਪਾਈ ਸੀ, ਨਾ ਹੀ ਕੋਈ ਇਹਨਾਂ ਦੋਨਾਂ ਦੇਸ਼ਾਂ ਵਿਚਕਾਰ ਡਿਪਲੋਮੈਟਿਕ ਰਿਲੇਸ਼ਨਸ ਬਣ ਪਾਏ ਸੀ। ਲੇਕਿਨ ਬੰਗਲਾਦੇਸ਼ ਨੇ ਜਿਵੇਂ ਹੀ ਮੁਹੰਮਦ ਯੂਨਸ ਨੂੰ ਦੇਖਿਆ, ਉਹ ਸ਼ਹਿਬਾਜ਼ ਸ਼ਰੀਫ ਦੇ ਨਾਲ ਮਿਲ ਕੇ ਡਾਇਰੈਕਟ ਟ੍ਰੇਡ ਨੂੰ ਲੈ ਕੇ ਸਹਿਮਤ ਹੋ ਗਏ। ਇਹ 1971 ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਪਾਕਿਸਤਾਨ ਤੇ ਬੰਗਲਾਦੇਸ਼ ਨੇ ਡਾਇਰੈਕਟ ਟ੍ਰੇਡ ਸ਼ੁਰੂ ਕੀਤਾ ਤੇ ਇਹ ਖਬਰਾਂ ਦੀ ਹੈਡਲਾਈਨ ਬਣ ਗਈ। ਇੱਕ ਵਾਰੀ ਦੇ ਵਿੱਚ ਦੇਖਣ 'ਚ ਇਹ ਲੱਗਿਆ ਕਿ ਇਹ ਸਿਰਫ ਜੋ ਬੰਗਲਾਦੇਸ਼ ਦੇ ਚੀਫ ਐਡਵਾਈਜ਼ਰ ਨੇ, ਜੋ ਤੁਹਾਨੂੰ ਤਸਵੀਰ ਦੇ ਵਿੱਚ ਰਾਈਟ ਸਾਈਡ ਤੇ ਨਜ਼ਰ ਆ ਰਹੇ ਨੇ, ਇਹ ਸਿਰਫ ਪਾਕਿਸਤਾਨ ਦੇ ਨਾਲ ਵਪਾਰਿਕ ਸਮਝੌਤੇ ਹੀ ਕਰ ਰਹੇ ਨੇ, ਇਹ ਕੋਈ ਨਵੀਂ ਗੱਲ ਨਹੀਂ। ਪਰ ਥੋੜੇ ਸਮੇਂ ਦੇ ਬਾਅਦ ਇਹ ਪਰਸਨ ਨੇ ਡਾਇਰੈਕਟ ਟ੍ਰੇਡ ਦੇ ਨਾਲ ਨਾਲ ਬੰਗਲਾਦੇਸ਼ ਨੇ ਪਾਕਿਸਤਾਨ ਦੇ ਨਾਲ ਹੋਰ ਵੀ ਕਈ ਸਮਝੌਤੇ ਕੀਤੇ, ਡਿਪਲੋਮੈਟਿਕ ਰਿਲੇਸ਼ਨਸ ਨੂੰ ਲੈ ਕੇ, ਕਲਚਰਲ ਰਿਲੇਸ਼ਨਸ ਨੂੰ, ਟਾਈਜ਼ ਨੂੰ ਵਧਾਉਣ ਦੇ ਲਈ ਇਹਨਾਂ ਨੇ ਹੋਰ ਵੀ ਬਹੁਤ ਸਾਰੇ ਸਮਝੌਤੇ ਕੀਤੇ। ਇੰਨਾ ਹੀ ਨਹੀਂ, ਬਲਕਿ ਇਹਨਾਂ ਨੇ ਪਾਕਿਸਤਾਨ ਦੇ ਨਾਲ ਚਾਈਨਾ ਦਾ ਜੋ ਬੌਂਡ ਹੈ, ਉਹਨੂੰ ਪ੍ਰਭਾਵਿਤ ਕਰਨ ਦੇ ਲਈ ਇਹਨਾਂ ਨੇ ਚਾਈਨਾ ਦੀ ਯਾਤਰਾ ਕੀਤੀ। ਇਹਨਾਂ ਨੇ ਸ਼ੀ ਜਿਨਪਿੰਗ ਨੂੰ ਜਾ ਕੇ ਕਿਹਾ ਕਿ ਅਗਰ ਤੁਸੀਂ ਭਾਰਤ ਦੇ ਵਿੱਚ ਐਂਟਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬੰਗਲਾਦੇਸ਼ ਦੇ ਵਿੱਚੋਂ ਦੀ ਹੋ ਕੇ ਜਾ ਸਕਦੇ ਹੋ, ਤੁਸੀਂ ਬੰਗਲਾਦੇਸ਼ ਦਾ ਮੈਪ ਯੂਜ਼ ਕਰ ਸਕਦੇ ਹੋ, ਕਿਉਂਕਿ ਬੰਗਲਾਦੇਸ਼ ਹੀ ਇੱਕ ਅਜਿਹਾ ਰਸਤਾ ਹੈ ਜਿਹਦੇ ਰਾਹੀਂ ਤੁਸੀਂ ਨਾਰਥ ਈਸਟ, ਇੰਡੀਆ ਦੇ ਨਾਰਥ ਈਸਟ ਦੇ ਵਿੱਚ ਐਂਟਰੀ ਲੈ ਸਕਦੇ ਹੋ। ਇਹ ਕਹਿ ਕੇ ਇਹ ਚਾਈਨਾ ਦੇ ਨਾਲ ਪ੍ਰੋਜੈਕਟ ਸਾਈਨ ਕਰਕੇ ਆਏ।
ਇਹ ਮੁੱਦਾ ਅੱਜ ਤੋਂ 6 ਮਹੀਨੇ ਪਹਿਲਾਂ ਵੀ ਖਬਰਾਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਅੱਜ ਤੋਂ ਇੱਕ ਵਾਰ ਫਿਰ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਪਾਕਿਸਤਾਨ ਦੇ ਸੈਨਾ ਦੇ ਜਨਰਲ ਦੀ ਤਸਵੀਰ ਹੈ, ਜਿਨ੍ਹਾਂ ਦਾ ਨਾਮ ਸ਼ਹੀਰ ਸ਼ਹਿਜ਼ਾਦ ਮਿਰਜ਼ਾ ਹੈ, ਜੋ ਸਮੀਰ ਦੇ ਨਾਮ ਤੋਂ ਜਾਣੇ ਜਾਂਦੇ ਹਨ। ਇਹ ਆਪਣੀ 2 ਦਿਨ ਦੀ ਯਾਤਰਾ ਦੇ ਲਈ ਬੰਗਲਾਦੇਸ਼ ਆਏ ਹੋਏ ਨੇ। ਪਾਕਿਸਤਾਨੀ ਸੈਨਾ ਦੇ ਜਨਰਲ ਸਮੀਰ ਬੰਗਲਾਦੇਸ਼ ਆਉਣ ਤੋਂ ਪਹਿਲਾਂ ਇਹ ਮਾਲਦੀਵਜ਼ ਦੀ ਯਾਤਰਾ ਤੇ ਗਏ। ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ ਮਾਲਦੀਵਜ਼ ਨੂੰ, ਜੋ ਭਾਰਤ ਦੇ ਖਿਲਾਫ ਖੁੱਲ੍ਹ ਕੇ ਬਿਆਨਬਾਜ਼ੀ ਕਰ ਰਿਹਾ ਸੀ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਜਿਹੜੇ ਰਾਈਟ ਸਾਈਡ ਤੇ ਪਰਸਨ ਬੈਠੇ ਨੇ, ਇਹ ਮਾਲਦੀਵਜ਼ ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੁਦੀਨ ਨੇ, ਜੋ ਭਾਰਤ ਦੇ ਖਿਲਾਫ ਖੁੱਲ੍ਹ ਕੇ ਬਿਆਨਬਾਜ਼ੀ ਕਰ ਰਹੇ ਨੇ। ਸਮੀਰ ਮਾਲਦੀਵਜ਼ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਇਹ ਬੰਗਲਾਦੇਸ਼ ਦੀ ਯਾਤਰਾ ਤੇ ਆਉਂਦੇ ਹਨ ਤੇ ਮੁਹੰਮਦ ਯੂਸਫ ਨਾਲ ਮੁਲਾਕਾਤ ਕਰਦੇ ਹਨ ਤੇ ਆਪਣੇ ਨਾਲ ਸੈਨਾ ਦੇ ਹੋਰ ਵੀ ਬਹੁਤ ਸਾਰੇ ਅਧਿਕਾਰੀਆਂ ਨੂੰ ਨਾਲ ਲੈ ਕੇ ਆਉਂਦੇ ਹਨ। ਇਹਨਾਂ ਦੀਆਂ ਮੁਹੰਮਦ ਯੂਨਸ ਦੇ ਨਾਲ ਜੋ ਵੀ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਭਾਰਤ ਵਿਰੋਧੀ ਗੱਲਾਂ ਵੀ ਸ਼ਾਮਿਲ ਸਨ, ਜਿਸ ਵਿੱਚ ਇਹ ਲਿਖਿਆ ਗਿਆ ਕਿ ਅਸੀਂ ਦੋਨੋਂ ਦੇਸ਼ ਮਿਲ ਕੇ ਮਿਡਲ ਈਸਟ ਤੇ ਯੂਰਪ ਦੇ ਨਾਲ ਚੱਲ ਰਹੀਆਂ ਟੈਂਸ਼ਨਸ ਨੂੰ ਖਤਮ ਕਰਾਂਗੇ ਤੇ ਇਹ ਵੀ ਜ਼ਿਕਰ ਕੀਤਾ ਗਿਆ ਕਿ ਜੋ ਵੀ ਫੇਕ ਨਿਊਜ਼ ਫੈਲਾਈਆਂ ਜਾਂਦੀਆਂ ਨੇ, ਉਹਨਾਂ ਤੇ ਰੋਕ ਲਗਾਈ ਜਾਵੇਗੀ। ਇਹਨਾਂ ਦਾ ਮੰਨਣਾ ਹੈ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫੇਕ ਨਿਊਜ਼ ਪਾਕਿਸਤਾਨ ਤੇ ਬੰਗਲਾਦੇਸ਼ ਦੇ ਰਿਲੇਸ਼ਨਸ ਦੇ ਬਾਰੇ ਇੰਡੀਆ ਦੇ ਰਾਹੀਂ ਫੈਲਾਈਆਂ ਜਾਂਦੀਆਂ ਨੇ। ਬੰਗਲਾਦੇਸ਼ ਦਾ ਮੰਨਣਾ ਹੈ ਕਿ ਅਕਤੂਬਰ ਮੰਥ ਵਿੱਚ ਬੰਗਲਾਦੇਸ਼ 'ਚ ਹਿੰਦੂਆਂ ਖਿਲਾਫ ਕੋਈ ਵੀ ਹਿੰਸਾ ਨਹੀਂ ਹੋਈ ਸੀ, ਇਹ ਸਿਰਫ ਭਾਰਤ ਦੇ ਰਾਹੀਂ ਸੋਸ਼ਲ ਮੀਡੀਆ ਤੇ ਫੇਕ ਨਿਊਜ਼ ਫੈਲਾਈ ਗਈ ਸੀ। ਇਹ ਮੁਲਾਕਾਤ ਦੌਰਾਨ ਦੂਸਰੀ ਗੱਲ ਜਿਸ ਦਾ ਜ਼ਿਕਰ ਆਉਂਦਾ ਹੈ, ਉਹ ਹੈ ਬੰਗਲਾਦੇਸ਼ ਦਾ ਜੋ ਵਪਾਰ ਕਲਕੱਤਾ ਪੋਰਟ ਤੋਂ ਇੰਡੀਆ ਦੇ ਨਾਲ ਹੁੰਦਾ ਸੀ, ਭਾਰਤ ਨੇ ਉਸ ਤੇ ਥੋੜਾ ਸਮਾਂ ਪਹਿਲਾਂ ਰੋਕ ਲਗਾ ਦਿੱਤੀ ਸੀ। ਪਾਕਿਸਤਾਨ ਨੇ ਇਹ ਓਪਰਚੁਨਿਟੀ ਦਾ ਪੂਰਾ ਫਾਇਦਾ ਚੁੱਕਿਆ। ਪਾਕਿਸਤਾਨ ਨੇ ਕਿਹਾ ਕਿ ਬੰਗਲਾਦੇਸ਼ ਚਾਹੇ ਤਾਂ ਆਪਣਾ ਐਕਸਪੋਰਟ ਕਰਾਚੀ ਪੋਰਟ ਤੋਂ ਕਰ ਸਕਦਾ ਹੈ। ਇਹਨਾਂ ਵਿਚਕਾਰ ਆਖਿਰ ਕੀ ਡੀਲ ਹੋਈ ਕਿ ਬੰਗਲਾਦੇਸ਼ ਦਾ ਜੋ ਚਿਟਗਾਂਗ ਪੋਰਟ ਸੀ, ਜਿਹੜਾ ਸਾਡੇ ਬੰਗਾਲ ਦੇ ਕੋਲ ਹੀ ਹੈ, ਬੰਗਾਲ ਨੂੰ ਇੰਟਰਨੈਸ਼ਨਲ ਟ੍ਰੇਡ ਦੀ ਫੈਸਿਲਿਟੀਜ਼ ਅਸੀਂ ਇੱਥੋਂ ਹੀ ਪ੍ਰੋਵਾਈਡ ਕਰਦੇ ਸੀ। ਬੰਗਲਾਦੇਸ਼ ਨੂੰ ਪਾਕਿਸਤਾਨ ਨੇ ਕੀ ਆਫਰ ਕੀਤਾ ਕਿ ਅਗਰ ਤੁਸੀਂ ਆਪਣਾ ਮਾਲ ਇਸ ਪੋਰਟ ਤੇ, ਕਲਕੱਤਾ ਵਾਲੇ ਪੋਰਟ ਤੇ ਨਹੀਂ ਭੇਜ ਸਕਦੇ, ਕਿਉਂਕਿ ਭਾਰਤ ਨੇ ਰੋਕ ਲਗਾ ਦਿੱਤੀ ਹੈ, ਤਾਂ ਤੁਸੀਂ ਆਪਣਾ ਮਾਲ ਮਿਡਲ ਈਸਟ ਤੱਕ, ਯੂਰਪ ਤੱਕ ਲੈ ਕੇ ਜਾਣ ਦੇ ਲਈ ਕਰਾਚੀ ਪੋਰਟ ਯੂਜ਼ ਕਰ ਸਕਦੇ ਹੋ। ਇਸ ਤਸਵੀਰ ਵਿੱਚ ਅਸੀਂ ਦੇਖ ਰਹੇ ਹਾਂ ਮੁਹੰਮਦ ਯੂਨਸ ਇੱਕ ਕਿਤਾਬ ਭੇਟ ਕਰ ਰਹੇ ਨੇ ਪਾਕਿਸਤਾਨ ਦੇ ਸੀਨੀਅਰ ਅਫਸਰ ਨੂੰ। ਇਹ ਕਿਤਾਬ ਨੇ ਇੱਕ ਵਿਵਾਦ ਖੜਾ ਕਰ ਦਿੱਤਾ ਹੈ। ਇਸ ਦੇ ਉੱਪਰ ਇੱਕ ਤਸਵੀਰ ਬਣੀ ਹੋਈ ਹੈ। ਇਹ ਤਸਵੀਰ ਅਸਲ ਵਿੱਚ ਬੰਗਲਾਦੇਸ਼ ਦੇ ਮੈਪ ਨੂੰ ਦਰਸਾ ਰਹੀ ਹੈ। ਅਸੀਂ ਸਾਫ਼-ਸਾਫ਼ ਦੇਖ ਰਹੇ ਹਾਂ ਇਸ ਤਸਵੀਰ ਦੇ ਉੱਪਰ ਜਿਹੜਾ ਬੰਗਲਾਦੇਸ਼ ਦਾ ਮੈਪ ਬਣਿਆ ਹੋਇਆ ਹੈ, ਜੋ ਅਸੀਂ ਕਰੰਟ ਦੇ ਸਮੇਂ ਬੰਗਲਾਦੇਸ਼ ਦਾ ਮੈਪ ਦੇਖਦੇ ਹਾਂ ਤੇ ਇਹ ਪਿਕਚਰ ਉਸ ਮੈਪ ਦੇ ਨਾਲੋਂ ਬਿਲਕੁਲ ਹੀ ਅਲੱਗ ਹੈ। ਇਸ ਪਿਕਚਰ ਦੇ ਵਿੱਚ ਰਾਈਟ ਸਾਈਡ ਤੇ ਤੁਸੀਂ ਜੋ ਦੇਖ ਰਹੇ ਹੋ, ਇਹ ਬੰਗਲਾਦੇਸ਼ ਦੇ ਕਰੰਟ ਮੈਪ ਦੀ ਤਸਵੀਰ ਹੈ, ਜੋ ਕਿ ਉਹ ਕਿਤਾਬ ਦੇ ਉੱਤੇ ਦਿਖਾਏ ਗਏ ਮੈਪ ਦੀ ਤਸਵੀਰ ਦੇ ਨਾਲੋਂ ਟੋਟਲੀ ਹੀ ਡਿਫਰੈਂਟ ਹੈ। ਇਸੇ ਤਰ੍ਹਾਂ ਤੁਸੀਂ ਲੈਫਟ ਸਾਈਡ ਤੇ ਇੰਡੀਆ ਦੇ ਮੈਪ ਵਿੱਚ ਵੀ ਦੇਖ ਸਕਦੇ ਹੋ। ਇਹ ਕਿਤਾਬ ਵਿੱਚ ਬੰਗਲਾਦੇਸ਼ ਦੀ ਜੋ ਤਸਵੀਰ ਪੇਸ਼ ਕੀਤੀ ਹੈ, ਉਹ ਇਹ ਕਲਪਨਾ ਕੀਤਾ ਜਾ ਰਹੀ ਹੈ ਕਿ ਇੰਡੀਆ ਦਾ ਜੋ ਨਾਰਥ ਈਸਟ ਵਾਲਾ ਏਰੀਆ ਹੈ, ਬੰਗਲਾਦੇਸ਼ ਉਸ ਨੂੰ ਆਪਣੇ ਦੇਸ਼ ਵਿੱਚ ਮਿਲਾਉਣ ਦੀ ਕਲਪਨਾ ਕਰ ਰਿਹਾ ਹੈ। ਇਸ ਤੋਂ ਇਲਾਵਾ ਇਹ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ, ਬੰਗਲਾਦੇਸ਼ ਆਪਣੇ ਏਰੀਏ ਦੇ ਨਾਲ ਕੁਝ ਏਰੀਆ ਇੰਡੀਆ ਦਾ, ਉੜੀਸਾ ਦਾ, ਝਾਰਖੰਡ ਦਾ, ਬਿਹਾਰ ਦੇ ਕੁਝ ਹਿੱਸਿਆਂ ਨੂੰ ਵੀ ਆਪਣੇ ਵਿੱਚ ਸ਼ਾਮਿਲ ਕਰਨ ਬਾਰੇ ਸੋਚ ਰਿਹਾ ਹੈ। ਇਹੀ ਹੈ ਗ੍ਰੇਟ ਬੰਗਲਾਦੇਸ਼ ਦੀ ਜੋ ਤਸਵੀਰ ਇਹ ਕਿਤਾਬ ਦੇ ਬਾਹਰ ਪੇਸ਼ ਕੀਤੀ ਗਈ ਹੈ। ਬੰਗਲਾਦੇਸ਼ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਅਗਰ ਨਾਰਥ ਈਸਟ ਨੂੰ ਭਾਰਤ ਤੋਂ ਅਲੱਗ ਕਰਨਾ ਹੈ ਤਾਂ ਸਿਲੀਗੁੜੀ ਕੋਰੀਡੋਰ ਤੇ ਕਬਜ਼ਾ ਕਰਨਾ ਹੋਵੇਗਾ। ਇਹ ਮੈਪ ਦੇ ਵਿੱਚ ਜੋ ਲਾਲ ਰੰਗ ਨਾਲ ਮਾਰਕ ਕੀਤਾ ਹੋਇਆ ਹੈ, ਇਹ ਸਿਲੀਗੁੜੀ ਕੋਰੀਡੋਰ ਹੈ, ਜਿਸ ਨੂੰ ਚਿਕਨ ਨੈਕ ਵੀ ਕਿਹਾ ਜਾਂਦਾ ਹੈ, ਜੋ ਪੱਛਮੀ ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਦੇ ਉੱਤਰ ਵਿੱਚ ਹੈ। ਦੂਸਰੀ ਤਰਫ ਤੋਂ ਇਹ ਨੇਪਾਲ, ਭੂਟਾਨ ਤੇ ਚਾਈਨਾ ਦੇ ਨਾਲ ਘਿਰਿਆ ਹੋਇਆ ਹੈ। ਬੰਗਲਾਦੇਸ਼ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਅਗਰ ਇਸ ਜਗ੍ਹਾ ਤੇ ਕਬਜ਼ਾ ਕਰ ਲਿਆ ਤਾਂ ਫਿਰ ਅਸੀਂ ਨਾਰਥ ਈਸਟ ਨੂੰ ਭਾਰਤ ਤੋਂ ਪੂਰੀ ਤਰ੍ਹਾਂ ਅਲੱਗ ਕਰ ਸਕਦੇ ਹਾਂ। ਜਦੋਂ ਇਹ ਮੈਪ ਜਾਰੀ ਕੀਤਾ ਗਿਆ ਭਾਰਤ ਵੱਲੋਂ, ਇਹਦੇ ਉੱਪਰ ਸੋਸ਼ਲ ਮੀਡੀਆ ਤੇ ਤੇਜ਼ ਪ੍ਰਤੀਕਿਰਿਆਵਾਂ ਆਉਣ ਲੱਗੀਆਂ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ। ਹੁਣ ਇੱਕ ਹੋਰ ਕਾਰਨ ਹੈ ਜੋ ਬੰਗਲਾਦੇਸ਼ ਦੀਆਂ ਭਾਰਤ ਵਿਰੋਧੀ ਹਰਕਤਾਂ ਅਸਲ ਦੇ ਵਿੱਚ ਚੱਲ ਕੀ ਰਹੀਆਂ ਹਨ। ਦੇਖੋ, ਇਹ ਬੁੱਕ 'ਚ ਕੀ ਹੈ। ਇਹ ਬੁੱਕ 'ਚ ਕਿ ਜਦੋਂ ਸ਼ੇਖ ਹਸੀਨਾ ਬੰਗਲਾਦੇਸ਼ ਦੇ ਵਿੱਚੋਂ ਨਿਕਲੀ ਸੀ ਤਾਂ ਉਸ ਸਮੇਂ ਉੱਥੇ ਕੁਝ ਘਟਨਾਵਾਂ ਹੋਈਆਂ ਸਨ। ਵਿਦਿਆਰਥੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਸੀ ਤੇ ਇਹ ਜੋ ਵਿਰੋਧ ਦੀਆਂ ਜਿੰਨੀਆਂ ਵੀ ਤਸਵੀਰਾਂ ਹਨ, ਇਹ ਤਸਵੀਰਾਂ ਉਹ ਕਿਤਾਬ ਦੇ ਬਾਹਰ ਜੋ ਕਵਰ ਦਿਖਾਇਆ ਗਿਆ ਹੈ, ਉਹਦੇ ਉੱਪਰ ਛਾਪੀਆਂ ਗਈਆਂ ਨੇ। ਇਹ ਕਿਤਾਬ ਉੱਪਰ ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ ਇਸ ਲਈ ਛਾਪੀਆਂ ਗਈਆਂ ਤਾਂ ਕਿ ਪੂਰੀ ਦੁਨੀਆ ਨੂੰ ਪਤਾ ਚੱਲੇ ਸ਼ੇਖ ਹਸੀਨਾ ਨੂੰ ਕਿਉਂ ਹਟਾਇਆ ਗਿਆ। ਬੰਗਲਾਦੇਸ਼ ਦੇ ਚੀਫ ਐਡਵਾਈਜ਼ਰ ਯੂਸਫ ਜਿਸ ਨੂੰ ਵੀ ਮਿਲ ਰਹੇ ਹਨ, ਉਸ ਨੂੰ ਇਹ ਕਿਤਾਬ ਭੇਟ ਕਰ ਰਹੇ ਹਨ ਗਿਫਟ ਦੇ ਤੌਰ ਤੇ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਚਾਹੇ ਉਹ ਜਰਮਨੀ ਦੇ ਪੀਐਮ ਹੋਣ, ਬ੍ਰਾਜ਼ੀਲ ਦੇ ਲੂਲਾ ਹੋਣ, ਡੀਜੀਬੂਤੀ ਦੇ ਪੀਐਮ ਹੋਣ, ਰੋਮ ਦੇ ਰੋਬਰਟ ਹੋਣ, ਕੈਨੇਡਾ ਦੇ ਪਹਿਲੇ ਪੀਐਮ ਹੋਣ। ਇਹ ਕਿਤਾਬ ਇਹ ਸਭ ਨੂੰ ਇਸ ਲਈ ਭੇਟ ਕਰ ਰਹੇ ਹਨ ਤਾਂ ਕਿ ਸਭ ਨੂੰ ਪਤਾ ਚੱਲੇ ਇਹ ਨਵਾਂ ਬੰਗਲਾਦੇਸ਼ ਕਿਵੇਂ ਬਣਿਆ। ਫਿਲਹਾਲ ਇਹ ਮੈਪ ਦੇ ਕਰਕੇ ਇਹ ਮੁੱਦਾ ਵੱਧ ਚਰਚਾ ਵਿੱਚ ਆਇਆ ਤੇ ਅਸਲ ਟੈਨਸ਼ਨ ਦੀ ਕਹਾਣੀ ਹੈ ਕਿ ਬੰਗਲਾਦੇਸ਼ ਦੇ ਅੰਦਰ ਤੁਰਕੀ ਦਾ ਇੱਕ ਐਨਜੀਓ ਐਕਟਿਵ ਹੋਇਆ। ਉਸ ਐਨਜੀਓ ਨੇ ਬੰਗਲਾਦੇਸ਼ ਦੇ ਅੰਦਰ ਜੋ ਯੂਨੀਵਰਸਿਟੀ ਹੈ, ਸਪੈਸ਼ਲ ਯੂਨੀਵਰਸਿਟੀ ਜੋ ਢਾਕਾ ਦੇ ਵਿੱਚ ਹੈ, ਉਹਦੇ ਹਾਲ ਦੇ ਵਿੱਚ ਗ੍ਰੇਟ ਬੰਗਲਾਦੇਸ਼ ਦੇ ਪੋਸਟਰ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ। ਇਹੋ ਜਿਹੀਆਂ ਗਤੀਵਿਧੀਆਂ ਬੰਗਲਾਦੇਸ਼ ਵਿੱਚ ਚੱਲ ਰਹੀਆਂ ਹਨ ਤੇ ਬੰਗਲਾਦੇਸ਼ ਕੋਲੋਂ ਇੰਡੀਆ ਨੇ ਜਵਾਬ ਮੰਗਿਆ ਤਾਂ ਬੰਗਲਾਦੇਸ਼ ਨੇ ਕਿਹਾ ਇਹੋ ਜਿਹਾ ਇੱਥੇ ਕੁਝ ਨਹੀਂ ਹੋ ਰਿਹਾ। ਭਾਰਤ ਨੂੰ ਇਹ ਗੱਲ ਦੀ ਖਬਰ ਹੋ ਚੁੱਕੀ ਸੀ ਕਿ ਬੰਗਲਾਦੇਸ਼ 'ਚ ਭਾਰਤ ਵਿਰੋਧੀ ਗਤੀਵਿਧੀਆਂ ਚੱਲ ਰਹੀਆਂ ਹਨ। ਇਹ ਆਦਮੀ ਨੂੰ ਦੇਖੋ, ਇਹਦਾ ਨਾਮ ਹੈ ਜ਼ਾਕਿਰ ਨਾਇਕ। ਇਹ ਜ਼ਾਕਿਰ ਨਾਇਕ ਕੌਣ ਹੈ? ਜ਼ਾਕਿਰ ਨਾਇਕ ਖੁਦ ਨੂੰ ਇਸਲਾਮ ਧਰਮ ਦਾ ਪ੍ਰਚਾਰਕ ਦੱਸਦਾ ਹੈ। ਇਹ ਵਿਵਾਦਿਤ ਬਿਆਨ ਦੇਣ ਦੇ ਕਰਕੇ ਭਾਰਤ, ਬੰਗਲਾਦੇਸ਼, ਕੈਨੇਡਾ ਸਭ ਜਗ੍ਹਾ ਬੈਨ ਕਰ ਦਿੱਤਾ ਗਿਆ ਸੀ। ਭਾਰਤ ਨੇ ਇਹਨੂੰ ਯੂਏਪੀਏ ਐਕਟ ਦੇ ਅੰਦਰ ਇਹਨੂੰ ਬੈਨ ਕਰ ਦਿੱਤਾ ਗਿਆ। ਇਹ ਅਸਲ 'ਚ ਮੁੰਬਈ 'ਚ ਰਹਿੰਦਾ ਸੀ ਤੇ ਇਸਲਾਮਿਕ ਧਰਮ ਤੇ ਭੜਕਾਊ ਬਿਆਨਬਾਜ਼ੀ ਕਰਦਾ ਸੀ ਤੇ ਇਹਦੇ ਬਿਆਨਬਾਜ਼ੀ ਦੇ ਕਰਕੇ ਬੰਗਲਾਦੇਸ਼ 'ਚ ਇੱਕ ਆਤੰਕਵਾਦੀ ਸੰਗਠਨ ਨੇ ਧਮਾਕੇ ਕਰ ਦਿੱਤੇ ਤੇ 29 ਲੋਕਾਂ ਦੀ ਜਾਨ ਚਲੀ ਗਈ। ਉਹਨਾਂ ਵਿੱਚੋਂ ਇੱਕ ਅੱਤਵਾਦੀ ਫੜਿਆ ਗਿਆ ਤੇ ਉਹਨੇ ਇਹ ਕਬੂਲ ਕੀਤਾ ਕਿ ਮੈਂ ਜ਼ਾਕਿਰ ਨਾਇਕ ਦੇ ਬਿਆਨਾਂ ਤੋਂ ਪ੍ਰਭਾਵਿਤ ਹੋ ਕੇ ਇਹ ਹਮਲਾ ਕੀਤਾ। ਬੰਗਲਾਦੇਸ਼ ਸਰਕਾਰ ਨੇ 2016 'ਚ ਇਹ ਖਬਰ ਇੰਡੀਆ ਨੂੰ ਦਿੱਤੀ ਤੇ ਇੰਡੀਆ ਨੇ ਇਹਨੂੰ ਬੈਨ ਕਰ ਦਿੱਤਾ। ਇਹ ਦੇਖਦੇ ਹੋਏ ਇਹ ਇੰਡੀਆ ਤੋਂ ਭੱਜ ਕੇ ਸਾਊਦੀ ਅਰਬ ਚਲਾ ਗਿਆ ਤੇ ਉੱਥੋਂ ਭੱਜ ਕੇ ਇਹ ਮਲੇਸ਼ੀਆ 'ਚ ਇਹਨੇ ਸ਼ਰਨ ਲੈ ਲਈ। ਉੱਥੇ ਜਾ ਕੇ ਇਹਨੇ ਆਪਣੇ ਇਸਲਾਮਿਕ ਰੈਡੀਕਲ ਪ੍ਰੀਚਿੰਗ ਕਰਨੀ ਜਾਰੀ ਰੱਖੀ ਤੇ ਇਹਨੂੰ ਜਗ੍ਹਾ ਜਗ੍ਹਾ ਤੇ ਇਨਵਾਈਟ ਕੀਤਾ ਜਾਣ ਲੱਗਾ ਇਸਲਾਮਿਕ ਪ੍ਰੀਚਿੰਗ ਦੇ ਲਈ। ਇਹਦਾ ਨਮੂਨਾ ਤੁਸੀਂ ਲਾਹੌਰ 'ਚ ਵੀ ਦੇਖ ਸਕਦੇ ਹੋ। ਇਹ ਲਾਹੌਰ ਪ੍ਰੀਚਿੰਗ ਕਰਨ ਤੋਂ ਬਾਅਦ ਬੰਗਲਾਦੇਸ਼ ਗਿਆ। ਬੰਗਲਾਦੇਸ਼ ਨੇ ਜੋ 2016 ਵਿੱਚ ਇਹਦਾ ਵਿਰੋਧ ਕਰ ਰਿਹਾ ਸੀ, ਇੰਡੀਆ ਨੇ ਇਹਦੇ ਕਹਿਣ ਤੇ ਇਸ ਨੂੰ ਬੈਨ ਕਰ ਦਿੱਤਾ ਸੀ। ਅੱਜ ਬੰਗਲਾਦੇਸ਼ ਹੀ ਇਹਨੂੰ ਪ੍ਰੀਚਿੰਗ ਕਰਨ ਦੇ ਲਈ ਆਪਣੇ ਦੇਸ਼ ਬੁਲਾ ਰਿਹਾ ਹੈ। ਸਿਰਫ ਪਾਕਿਸਤਾਨ ਦੇ ਕਹਿਣ ਤੇ ਇਹਨੂੰ ਇਨਵਾਈਟ ਕੀਤਾ ਗਿਆ ਹੈ। ਹੁਣ ਇਹ ਬੰਗਲਾਦੇਸ਼ 'ਚ ਜਾ ਕੇ ਭਾਰਤ ਵਿਰੋਧੀ ਪ੍ਰਚਾਰ ਕਰੇਗਾ ਤੇ ਬੰਗਲਾਦੇਸ਼ ਨਾਲ ਲੱਗਦੀਆਂ ਸੀਮਾਵਾਂ ਬਾਰੇ ਵੀ ਬਿਆਨ ਦੇਵੇਗਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪਾਕਿਸਤਾਨ ਭਾਰਤ ਦੇ ਖਿਲਾਫ ਬੰਗਲਾਦੇਸ਼ ਨੂੰ ਯੂਜ਼ ਕਰ ਰਿਹਾ ਹੈ। ਇਹ ਕਿਤਾਬ ਦੇ ਉੱਪਰ ਬੰਗਲਾਦੇਸ਼ ਦੇ ਮੈਪ ਦੀ ਤਸਵੀਰ ਔਰ ਬੰਗਲਾਦੇਸ਼ ਦੇ ਇਹ ਮੈਪ ਦੇ ਵਿੱਚ ਦਰਸਾਇਆ ਗਿਆ ਕਿ ਨਾਰਥ ਈਸਟ ਸਟੇਟਸ ਨੂੰ ਇੰਡੀਆ ਤੋਂ ਵੱਖ ਕਰਨਾ ਤੇ ਜ਼ਾਕਿਰ ਨਾਈਕ ਦੇ ਭੜਕਾਊ ਪ੍ਰਚਾਰ ਇੰਡੀਆ ਦੇ ਖਿਲਾਫ, ਇਹ ਸਭ ਗੱਲਾਂ ਭਾਰਤ ਦੇ ਲਈ ਚਿੰਤਾ ਦਾ ਕਾਰਨ ਬਣੀਆਂ ਹੋਈਆਂ ਨੇ।